ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਦੇਸੀ ਤਰੀਕੇ ਨਾਲ ਬਰਗਰ। ਇਹਦੇ ਵਾਸਤੇ ਆਪਾਂ ਪਹਿਲਾਂ 3 ਚਮਚੇ ਪਾਏ ਕੋਰਨ ਫਲੋਰ ਦੇ, 1 ਚਮਚਾ ਪਾਇਆ ਚੌਲਾਂ ਦਾ ਆਟਾ, ਥੋੜਾ ਜਿਹਾ ਨਮਕ, ਥੋੜੀ ਜਿਹੀ ਮਿਰਚ ਤੇ ਥੋੜੀ ਜਿਹੀ ਹਲਦੀ। ਆਪਣੇ ਮਟੀਰੀਅਲ ਦੇ ਹਿਸਾਬ ਨਾਲ ਨਮਕ ਮਿਰਚ ਤੁਸੀਂ ਪਾ ਲੈਣਾ। ਇਹਨੂੰ ਮਿਕਸ ਕਰ ਲਿਆ ਥੋੜਾ ਜਿਹਾ, ਫਿਰ ਹਰਾ ਧਨੀਆ ਪਾ ਲੈਂਦੇ ਆ। ਪਾਣੀ ਪਾ ਕੇ ਪਹਿਲਾਂ ਇਹਦੀ ਸਲਰੀ ਤਿਆਰ ਕਰਦੇ ਆ, ਬਿਲਕੁਲ ਪਤਲੀ ਜਿਹੀ, ਬਹੁਤ ਮੋਟੀ ਨਹੀਂ ਇਹਦੀ ਪਰਤ ਚੜਾਉਣੀ, ਬਿਲਕੁਲ ਪਤਲੀ ਜਿਹੀ ਇਹਦੀ ਜਿਹੜੀ ਆ ਸਲਰੀ ਤਿਆਰ ਕਰਨੀ ਆਪਾਂ। ਘੋਲ ਜਿਹੜਾ ਤੇ ਕੋਰਨ ਫਲੋਰ ਦਾ ਇਦਾਂ ਤਿਆਰ ਕਰ ਲੈਣਾ ਆ। ਤੇ ਬਹੁਤ ਹੀ ਸੌਖਾ ਤਰੀਕਾ, ਦੇਸੀ ਤਰੀਕੇ ਨਾਲ ਆਪਾਂ ਬਰਗਰ ਜਿਹੜਾ ਤਿਆਰ ਕਰਨਾ ਆ। ਬੱਚੇ ਖੁਸ਼ ਹੋ ਜਾਊਗੇ ਖਾ ਕੇ, ਜਿਹੜੇ ਤੁਸੀਂ ਬਾਜ਼ਾਰੋਂ ਲਿਆ ਕੇ ਬੱਚਿਆਂ ਨੂੰ ਖਿਲਾਉਣੇ ਜਾਂ ਆਪ ਖਾਂਦੇ ਨਾ, ਤੇ ਇਸ ਤਰ੍ਹਾਂ ਸੌਖੇ ਤਰੀਕੇ ਦੇ ਨਾਲ ਤੁਸੀਂ ਘਰੇ ਬਣਾ ਸਕਦੇ ਆ ਜੀ। ਫਟਾਫਟ ਬਣ ਕੇ ਤਿਆਰ ਹੋ ਜਾਂਦੇ, ਕੋਈ ਬਹੁਤਾ ਸਮਾਨ ਨਹੀਂ ਚਾਹੀਦਾ, ਬਹੁਤਾ ਟਾਈਮ ਨਹੀਂ ਲੱਗਦਾ। ਤੇ ਦੋ ਵੱਡੇ ਸਾਈਜ਼ ਦੇ ਆਲੂ ਮੈਂ ਉਬਾਲ ਕੇ ਛਿੱਲ ਕੇ ਕੱਦੂਕਸ ਕਰ ਲਿਆ। ਉਹਦੇ ਵਿੱਚ ਵੀ ਥੋੜੀ ਜਿਹੀ ਲਾਲ ਮਿਰਚ ਪਾ ਲਈ, ਥੋੜਾ ਜਿਹਾ ਨਮਕ, ਨਮਕ ਬਿਲਕੁਲ ਹਿਸਾਬ ਨਾਲ ਪਾਉਣਾ ਆ। ਤੇ ਵਿੱਚ ਪਾ ਲਿਆ ਹਰਾ ਧਨੀਆ, ਕਿਉਂਕਿ ਆਪਾਂ ਜਿਹੜੀ ਸਲਰੀ ਤਿਆਰ ਕੀਤੀ ਉਹ 'ਚ ਵੀ ਨਮਕ ਪਾਏ ਆ, ਇਸ ਕਰਕੇ ਨਮਕ ਹਿਸਾਬ ਨਾਲ ਪਾਉਣਾ ਤੇ ਜਿੰਨਾ ਕੁ ਮਟੀਰੀਅਲ ਤੁਹਾਡਾ ਉਹਦੇ ਹਿਸਾਬ ਨਾਲ ਪਾ ਲਓ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਕਰ ਲੈਂਦੇ ਮਿਕਸ। ਮੋਟੀ ਜਿਹੜੀ ਕੋਈ ਡਲੀ ਆ, ਪੀਸ ਮੋਟਾ ਆ, ਉਹਨੂੰ ਆਪਾਂ ਹੱਥ ਦੇ ਨਾਲ ਇਦਾਂ ਜਿਹੜਾ ਫੇਹ ਦਿੰਦੇ ਆ। ਤੇ ਇਹਨਾਂ ਨੂੰ ਸਵਾਰ ਕੇ ਲੂਣ ਮਿਰਚ ਮਸਾਲਾ ਜਿਹੜਾ ਆ ਐਨ ਰਲ ਜਾਵੇ ਆਲੂਆਂ ਦੇ ਵਿੱਚ, ਇੱਕ ਜਗ੍ਹਾ ਨਾ ਪਿਆ ਰਹਿ ਜਾਵੇ ਇਹ। ਤੇ ਇਸ ਤਰ੍ਹਾਂ ਪਹਿਲਾਂ ਆਪਾਂ ਕਰਦੇ ਆ, ਪਹਿਲਾਂ ਸਲਰੀ ਤਿਆਰ ਕੀਤੀ, ਫਿਰ ਆਪਾਂ ਆਲੂ ਤਿਆਰ ਕਰਦੇ ਆ। ਤੇ ਬ੍ਰੈਡ ਜਿਹੜੇ ਆ ਤੇ ਉਹ ਮੈਂ ਬ੍ਰੈਡ ਦੇ ਗੋਲ ਪੀਸ ਜਿਹੜੇ ਕੱਟ ਕੇ ਰੱਖ ਲਏ ਆ, ਕਿਉਂਕਿ ਜੇ ਆਪਾਂ ਪੂਰੀ ਵੀਡੀਓ ਬਣਾਉਣੀ, ਵੀਡੀਓ ਬਹੁਤ ਲੰਬੀ ਹੋ ਜਾਂਦੀ, ਇਸ ਕਰਕੇ ਆਪਾਂ ਵੀਡੀਓ ਛੋਟੀ ਰੱਖਣ ਦੀ ਕੋਸ਼ਿਸ਼ ਕਰੀਦੀ ਆ ਤੇ ਮੇਨ ਮੇਨ ਜਿਹੜਾ ਚੀਜ਼ ਆ ਉਹ ਆਪਾਂ ਦਿਖਾਉਂਦੇ ਆ। ਤੇ ਦੇਖੋ ਇਦਾਂ ਮੈਂ ਗਲਾਸ ਦੇ ਨਾਲ ਕੱਢ ਲਏ ਇਹ ਪੀਸ, 6 ਪੀਸ ਕੱਢੇ ਆ ਮੈਂ। ਹੁਣ ਲੈਨੇ ਆਪਾਂ ਆਲੂ, ਤੇ ਆਲੂਆਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਦੇ ਉੱਤੇ ਫਿਲ ਕਰ ਦੇਣਾ, ਜਿੱਦਾਂ ਟਿੱਕੀ ਆਪਾਂ ਬਣਾਉਣੇ ਆ ਨਾ, ਉੱਦਾਂ ਆਪਾਂ ਵਧੀਆ ਤਰੀਕੇ ਦੇ ਨਾਲ ਇਹਨੂੰ ਸਾਰੇ ਨੂੰ ਕਵਰ ਕਰ ਦੇਣਾ। ਦੂਜਾ ਪੀਸ ਚੱਕ ਕੇ ਇਹਦੇ ਉੱਤੇ ਰੱਖਤਾ ਤੇ ਫਿਰ ਉਸੇ ਤਰ੍ਹਾਂ ਫਿਰ ਟਿੱਕੀ ਬਣਾ ਕੇ ਪੂਰੇ ਨੂੰ ਇਹਨੂੰ ਫਿਰ ਫਿਲ ਕਰ ਦੇਣਾ। ਬਹੁਤ ਹੀ ਟੇਸਟੀ ਬਣੂਗੇ, ਇੱਕ ਵਾਰੀ ਬਣਾ ਕੇ ਦੇਖਿਓ, ਬਹੁਤ ਸੌਖੇ ਆ ਤੇ ਬਹੁਤ ਹੀ ਟੇਸਟੀ ਬਣਦੇ, ਥੋੜੇ ਜਿਹੇ ਸਮਾਨ ਨਾਲ ਬਣ ਕੇ ਤਿਆਰ ਹੋ ਜਾਂਦੇ ਆ। ਤੇ ਇਸ ਤਰ੍ਹਾਂ ਸਾਰੀ ਪੂਰੀ ਜਿਹੜਾ ਆ ਬ੍ਰੈਡ ਦਾ ਪੀਸ ਆਪਾਂ ਐਨ ਕਵਰ ਕਰ ਦੇਣਾ ਸਵਾਰ ਕੇ, ਤੇ ਤਾਂ ਹੀ ਖਾਣ ਨੂੰ ਵਧੀਆ ਟੇਸਟੀ ਲੱਗੂਗਾ ਇਹ। ਦੇਖੋ ਸਾਰੇ ਪਾਸਿਆਂ ਤੋਂ ਮੈਂ ਐਨ ਫਿਲ ਕਰ ਦਿੱਤਾ ਆ, ਐਨ ਵਧੀਆ ਤਰੀਕੇ ਨਾਲ ਜਿੱਦਾਂ ਟਿੱਕੀ ਹੁੰਦੀ ਉਸ ਤਰ੍ਹਾਂ ਬਣਾਤਾ। ਇੱਕ ਪੀਸ ਵੀ ਆਪਾਂ ਰੱਖਤਾ। ਠੀਕ ਆ ਜੀ, 3 ਪੀਸ ਬ੍ਰੈਡ ਦੇ ਆ ਤੇ 2 ਵਿੱਚ ਟਿੱਕੀਆਂ ਬਣ ਗਈਆਂ ਆਲੂ ਦੀਆਂ।
ਤੇ ਇਸ ਤਰ੍ਹਾਂ ਹੱਥ ਨਾਲ ਇਹਨੂੰ ਦਬਾ ਲਿਆ। ਤੇਲ ਆਪਾਂ ਗਰਮ ਰੱਖਿਆ ਹੈ ਪਹਿਲਾਂ ਹੀ, ਜਿਹੜੀ ਸਲਰੀ ਤਿਆਰ ਕੀਤੀ ਸੀ ਨਾ, ਉਹਨੂੰ ਆਪਾਂ ਹਿਲਾ ਲੈਂਦੇ ਥੋੜ੍ਹਾ ਜਿਹਾ ਇੱਦਾਂ, ਥੱਲੇ ਬਹਿ ਜਾਂਦਾ ਆ, ਕੋਰਨ ਫਲੋਰ ਵੀ ਥੱਲੇ ਬਹਿ ਜਾਂਦਾ ਹੈ, ਚੌਲਾਂ ਦਾ ਆਟਾ ਉਹ ਵੀ ਥੱਲੇ ਬਹਿ ਜਾਂਦਾ ਆ। ਤੇ ਚੌਲਾਂ ਦੇ ਆਟੇ ਨਾਲ ਇਹ ਕ੍ਰਿਸਪੀ ਜਿਹੇ ਬਣ ਜਾਂਦੇ ਆ। ਤੇ ਇੱਦਾਂ ਇਹਨੂੰ ਆਪਾਂ ਡਿਪ ਕਰਦੇ ਆ ਸਾਰੇ ਪਾਸਿਆਂ ਤੋਂ। ਜ਼ਿਆਦਾ ਟਾਈਮ ਨਹੀਂ ਇਹਨੂੰ ਵਿੱਚ ਇਹਦੇ ਰੱਖਣਾ, ਕਿਉਂਕਿ ਇੱਕਦਮ ਸੌਗੀ ਹੋ ਜਾਣਾ ਇਹਨੇ ਤੇ ਬ੍ਰੈਡ ਜਿਹੜੇ ਇੱਕਦਮ ਢਿੱਲੇ ਹੋ ਜਾਂਦੇ ਆ। ਤੇ ਹੁਣ ਇਹਦੇ ਸਾਰੇ ਪਾਸੇ ਜਿਹੜੀ ਆ ਬ੍ਰੈਡ ਦੀਆਂ ਜਿਹੜੀਆਂ ਆਲੇ ਦੁਆਲੇ ਸਾਈਡਾਂ ਲਾਈਆਂ ਸੀ, ਉਹ ਮੈਂ ਪੀਸ ਕੇ ਉਹਦਾ ਚੂਰਾ ਬਣਾ ਲਿਆ। ਸਾਰੇ ਪਾਸੇ ਉਹਦੀ ਕੋਟਿੰਗ ਕਰ ਦੇਣੀ ਆ। ਤੇਲ ਆਪਾਂ ਗਰਮ ਰੱਖਿਆ ਆ, ਵਧੀਆ ਤਰੀਕੇ ਨਾਲ ਤੇਲ ਗਰਮ ਕੀਤਾ ਹੈ ਚੰਗਾ, ਫਿਰ ਬਾਅਦ ਚ ਆਪਾਂ ਘੱਟ ਕਰ ਦੇਣਾ ਸੇਕ ਨੂੰ। ਤੇ ਤੇਲ ਗਰਮ ਗਰਮ ਇਹਦੇ ਉੱਪਰ ਵੀ ਪਾ ਦਾਂਗੇ ਆਪਾਂ। ਇੱਦਾਂ ਇਹਨੂੰ ਹਿਲਾ ਦਿੰਨੇ ਥੋੜ੍ਹਾ ਜਿਹਾ, ਤੇ ਹਿਲਾ ਕੇ ਫਿਰ ਇਹਦਾ ਆਪਾਂ ਪਾਸਾ ਪਲਟ ਦਾਂਗੇ ਜਾਂ ਇਹਨੂੰ ਸੇਕ ਲੱਗ ਜਾਊਗਾ। ਪਹਿਲਾਂ ਆਪਾਂ ਤੇਲ ਇੱਦਾਂ ਚੰਗੀ ਤਰ੍ਹਾਂ ਇਹਦੇ ਉੱਤੇ ਪਾਉਂਦੇ ਆ ਤਾਂ ਕਿ ਉੱਪਰੋਂ ਵੀ ਇਹ ਕ੍ਰਿਸਪੀ ਜਿਹਾ ਹੋ ਜਾਵੇ, ਤੇ ਬਾਅਦ ਚ ਆਪਾਂ ਇਹਦਾ ਪਾਸਾ ਪਲਟਾਂਗੇ। ਵੀਡੀਓ ਤੁਹਾਨੂੰ ਪਤਾ ਹੀ ਅਸੀਂ ਬਿਲਕੁਲ ਸੌਖੇ ਤਰੀਕੇ ਨਾਲ ਬਣਾਉਂਦੇ ਹੁੰਦੇ ਹਾਂ, ਛੋਟੀ ਜਿਹੀ ਰੱਖ ਕੇ ਬਣਾਉਂਦੇ ਹੁੰਦੇ ਆ। ਕੋਸ਼ਿਸ਼ ਸਾਡੀ ਇਹੀ ਹੁੰਦੀ ਆ ਵੀ ਬਿਲਕੁਲ ਛੋਟੀ ਵੀਡੀਓ ਰੱਖੀਏ, ਸਧਾਰਨ ਤਰੀਕੇ ਨਾਲ ਬਣਾਈਏ। ਠੀਕ ਆ ਜੀ, ਸੇਕ ਲੱਗਿਆ, ਪਲਟ ਦਿੱਤਾ। ਹੁਣ ਦੂਜੇ ਪਾਸੇ ਵੀ ਆਪਾਂ ਇਹਨੂੰ ਸੇਕ ਲੱਗਣ ਦਿੰਨੇ ਆ। ਸੇਕ ਨੂੰ ਹੁਣ ਆਪਾਂ ਰੱਖਿਆ ਮੀਡੀਅਮ, ਗੈਸ ਆਪਣਾ ਮੀਡੀਅਮ ਆ ਹੁਣ। ਤੇ ਜਦੋਂ ਤੱਕ ਉਹ ਪੱਕਦਾ ਉਦੋਂ ਤੱਕ ਆਪਾਂ ਦੂਸਰਾ ਜਿਹੜਾ ਆ ਪੀਸ ਬਣਾਉਣਾ, ਦੋ ਮੈਂ ਬਣਾਉਣੇ ਬਰਗਰ ਇਹ, ਤੇ ਉਹਨੂੰ ਵੀ ਤਿਆਰ ਕਰ ਲੈਂਦੇ ਆ। ਇਸ ਤਰ੍ਹਾਂ ਹੀ ਆਲੂ ਦਾ ਆਪਾਂ ਪਹਿਲਾਂ ਪੇੜਾ ਜਿਹਾ ਲੈ ਲੈਂਦੇ, ਫਿਰ ਉਹਦੀ ਟਿੱਕੀ ਬਣਾ ਲਈ ਮਾੜੀ ਜਿਹੀ। ਇਹ ਦੋਨੇ ਪੇੜੇ ਇੱਕੋ ਜਿਹੇ ਕਰ ਲੈਣੇ ਆਪਾਂ ਤੇ ਦੋਨੇ ਟਿੱਕੀਆਂ ਬਣਾ ਲੈਣੀਆਂ। ਉਸੇ ਤਰ੍ਹਾਂ ਜਿੱਦਾਂ ਪਹਿਲਾਂ ਆਪਾਂ ਬਣਾਇਆ ਸੀ, ਉਸੇ ਤਰ੍ਹਾਂ ਆਪਾਂ ਫਿਰ ਤਿਆਰ ਕਰ ਲੈਣਾ। ਦੇਸੀ ਤਰੀਕੇ ਦਾ ਬਰਗਰ ਇਹ ਬਹੁਤ ਹੀ ਟੇਸਟੀ ਬਣਦਾ ਹੈ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿੱਥੋਂ ਮੇਰੀ ਵੀਡੀਓ ਤੁਸੀਂ ਦੇਖਦੇ ਆ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ ਜੀ। ਤੇ ਦੇਖੋ ਆਪਾਂ ਉਸੇ ਤਰ੍ਹਾਂ ਫਿਰ ਤਿਆਰ ਕਰ ਲਿਆ। ਦੇਖੋ ਕਿੱਡਾ ਸੋਹਣਾ ਬਰਗਰ ਇਹ ਤਿਆਰ ਹੁੰਦਾ ਦੇਸੀ ਤਰੀਕੇ ਦਾ, ਤੇ ਜਿੰਨਾ ਦੇਖਣ ਨੂੰ ਸੋਹਣਾ ਲੱਗਦਾ ਇੰਨੇ ਖਾਣ ਨੂੰ ਟੇਸਟੀ ਆ ਇਹ। ਇਹ ਦੇਖੋ ਜਿਹੜਾ ਐਨ ਗੋਲਡਨ ਹੋ ਗਿਆ ਆ, ਕ੍ਰਿਸਪੀ ਹੋ ਗਿਆ ਬਿਲਕੁਲ। ਤੇ ਫਿਰ ਇਹਦਾ ਪਾਸਾ ਇੱਦਾਂ ਆਪਾਂ ਪਲਟ ਦਿੰਨੇ ਆ। ਇਹ ਬਣ ਗਿਆ ਆ, ਇਹਨੂੰ ਆਪਾਂ ਕੱਢ ਲੈਂਦੇ ਆ। ਤੇ ਦੂਸਰਾ ਜਿਹੜਾ ਆ ਉਹ ਵੀ ਬਸ ਇਸੇ ਤਰ੍ਹਾਂ ਆਪਾਂ ਬਣਾ ਲੈਣਾ, ਤਿਆਰ ਆਪਾਂ ਕਰਕੇ ਰੱਖ ਲਿਆ। ਤੇ ਇਸੇ ਤਰ੍ਹਾਂ ਆਪਾਂ ਉਹ ਵੀ ਬਣਾ ਲੈਣਾ, ਐਦਾਂ ਹੀ ਗੋਲਡਨ ਕਰਕੇ ਕ੍ਰਿਸਪੀ ਕਰਕੇ ਉਹਨੂੰ ਵੀ ਆਪਾਂ ਕੱਢ ਲੈਣਾ। ਬਹੁਤ ਹੀ ਸੌਖਾ ਤਰੀਕਾ ਆ, ਫਟਾਫਟ ਬਣ ਕੇ ਇਹ ਤਿਆਰ ਹੋ ਜਾਂਦੇ ਆ ਬਿਲਕੁਲ ਆਸਾਨ ਤਰੀਕੇ ਨਾਲ। ਤੇ ਉਸੇ ਤਰ੍ਹਾਂ ਹੀ ਆਪਾਂ, ਕਿਉਂਕਿ ਬੈਠ ਜਾਂਦਾ ਥੱਲੇ ਇਹ ਕੋਰਨਫਲੋਰ, ਤੇ ਫਿਰ ਉਹਨੂੰ ਥੋੜ੍ਹਾ ਜਿਹਾ ਆਪਾਂ ਮਿਕਸ ਕੀਤਾ ਕਰਕੇ ਉਸ ਤਰ੍ਹਾਂ ਡਿਪ ਕਰਕੇ ਤੇ ਉਹਦੇ ਵਿੱਚ ਜਿਹੜਾ ਬ੍ਰੈਡ ਕ੍ਰਮ ਆਪਾਂ ਬਣਾਏ ਆ ਤੇ ਉਹਦੇ ਵਿੱਚ ਕੋਟਿੰਗ ਕਰ ਲੈਣੀ ਹੈ ਇਸ ਸਵਾਰ ਕੇ। ਤੇ ਜਦੋਂ ਵੀ ਸਲਰੀ ਤਿਆਰ ਕਰਨੀ, ਜ਼ਿਆਦਾ ਮੋਟੀ ਨਹੀਂ ਕਰਨੀ ਹੈਗੀ, ਨਹੀਂ ਤਾਂ ਫਿਰ ਉਹਦਾ ਹੀ ਟੇਸਟ ਆਊਗਾ ਤੇ ਬਹੁਤ ਮੋਟੀ ਪਰਤ ਇਹ 'ਤੇ ਚੜ੍ਹ ਜਾਊਗੀ। ਇਸ ਕਰਕੇ ਆਪਾਂ ਪਤਲਾ ਜਿਹਾ ਉਹਨੂੰ ਘੋਲਣਾ ਆ।
ਬਸ ਉਸੇ ਤਰ੍ਹਾਂ ਬ੍ਰੈਡ ਕ੍ਰਮ ਸਾਰੇ ਪਾਸੇ ਆਪਾਂ ਲਾ ਲਿਆ ਫਿਰ, ਤੇ ਤੇਲ ਆਪਣਾ ਗਰਮ ਆ, ਉਹਦੇ ਵਿੱਚ ਆਪਾਂ ਪਾ ਦਿੰਦੇ। ਉੱਦਾਂ ਹੀ ਇਹਨੂੰ ਗੋਲਡਨ ਕਰਕੇ ਇਹਨੂੰ ਵੀ ਆਪਾਂ ਕੱਢ ਲੈਣਾ। ਦੋਨੇ ਆਪਣੇ ਬਰਗਰ ਜਿਹੜੇ ਬਣ ਕੇ ਸੌਖੇ ਤਰੀਕੇ ਨਾਲ ਫਟਾਫਟ ਤਿਆਰ ਹੋ ਗਏ ਆ। ਤੇ ਜ਼ਰੂਰ ਟਰਾਈ ਕਰਿਓ ਜੀ। ਬੱਚੇ ਜਦੋਂ ਵੀ ਬਰਗਰ ਮੰਗਦੇ, ਇਸ ਤਰ੍ਹਾਂ ਬਣਾ ਕੇ, ਇੱਕ ਤਾਂ ਸੌਖਾ ਫਟਾਫਟ ਬਣ ਜਾਂਦਾ, ਜ਼ਿਆਦਾ ਸਮਾਨ ਦੀ ਲੋੜ ਨਹੀਂ ਹੈਗੀ, ਦੂਜਾ ਸਾਫ਼ ਸੁਥਰਾ ਆ। ਬਾਜ਼ਾਰ ਦੇ ਤੇਲ ਸਾਨੂੰ ਪਤਾ ਨਹੀਂ ਕਈ ਵਾਰੀ ਉਹਦੇ ਵਿੱਚ ਚੀਜ਼ਾਂ ਬਣਾਈਆਂ ਹੁੰਦੀਆਂ ਆ। ਇਸ ਕਰਕੇ ਘਰੇ ਜਿਹੜੀ ਚੀਜ਼ ਬਣਾਓ ਉਹਦੇ ਤੇ ਤਸੱਲੀ ਹੁੰਦੀ ਆ। ਘਰੇ ਬਣਾ ਕੇ ਖਾਇਆ ਕਰੋ, ਕੋਸ਼ਿਸ਼ ਕਰਿਆ ਕਰੋ ਜੀ, ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਲਓ ਜੀ, ਦੂਸਰਾ ਵੀ ਆਪਾਂ ਬਣਾ ਕੇ ਕੱਢ ਲਿਆ। ਬਹੁਤ ਹੀ ਸੋਹਣੇ ਆਪਣੇ ਦੇਸੀ ਤਰੀਕੇ ਦੇ ਬਰਗਰ ਬਣ ਕੇ ਤਿਆਰ ਹੋ ਗਏ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਸਪੋਰਟ ਕਰਿਓ ਮੇਰੇ ਚੈਨਲ ਨੂੰ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।